ਪੂਰਾ ਇੰਜੋਏ ਕੀਤਾ ਜਾ ਰਿਹਾ ਮਹਾਮਾਈ ਦੇ ਦਰਸ਼ਨ ਕਰ। ਆ ਤੁਸੀਂ ਦੇਖਿਆ ਸਾਡਾ ਭੰਗੜਾ।
ਹੈਲੋ ਦੋਸਤੋ, welcome to my channel P2 couple. ਤੇ ਦੋਸਤੋ, ਮਾਤਾ ਰਾਣੀ ਦੇ ਬੁਲਾਵੇ ਦੇ ਨਾਲ ਪੂਰੇ 9 ਸਾਲਾਂ ਬਾਅਦ ਅਸੀਂ ਅੱਜ ਜਾ ਰਹੇ ਸੀ ਮਾਤਾ ਰਾਣੀ ਦੇ ਦਰਬਾਰ 'ਚ ਦਰਸ਼ਨ ਕਰਨ ਦੇ ਲਈ। ਤੇ ਮੈਂ ਸੋਚਿਆ ਸੀ ਕਿ ਕਿਉਂ ਨਾ ਇਸ ਦਾ vlog ਬਣਾਇਆ ਜਾਵੇ, ਪਰ ਮੇਰੇ ਇਸ ਸੁਪਨੇ ਤੇ ਮੇਰੇ ਭਰਾ ਨੇ ਪਾਣੀ ਫੇਰ ਦਿੱਤਾ ਚੰਗੀ ਤਰ੍ਹਾਂ। ਤੁਸੀਂ ਅੱਗੇ ਜਾ ਕੇ ਦੇਖਿਓ ਕਿ ਮੇਰੇ vlog ਦਾ ਕੀ ਹਾਲ ਕੀਤਾ ਮੇਰੇ ਭਰਾ ਨੇ। ਤੇ ਸਭ ਤੋਂ ਪਹਿਲਾਂ ਅਸੀਂ ਰੁਕੇ ਲਖਨਪੁਰ, ਤੇ ਜਿਹੜਾ ਲਖਨਪੁਰ ਆਵੇ ਤੇ ਖੱਟੇ ਲੱਡੂ ਨਾ ਖਾਵੇ, ਇਦਾਂ ਤੇ ਹੋ ਹੀ ਨਹੀਂ ਸਕਦੇ। ਵਰਲਡ ਦੇ ਬੈਸਟ ਖੱਟੇ ਲੱਡੂ। ਤੇ ਖਾਂਦੇ ਪੀਂਦੇ ਅਸੀਂ ਪਹੁੰਚ ਗਏ ਮਾਂ vaishnodevi ਦੇ ਦਰਬਾਰ ਤੇ। ਇਹ ਦੇਖੋ ਰਾਤ ਦਾ ਨਜ਼ਾਰਾ, ਬਹੁਤ ਹੀ ਸੋਹਣਾ। ਤੇ ਸਵੇਰ ਹੁੰਦੇ ਹੀ ਅਸੀਂ ਆਪਣੀ ਯਾਤਰਾ ਨੂੰ ਸ਼ੁਰੂ ਕਰਦੇ ਹੋਏ ਜੈ ਮਾਤਾ ਦੀ।
ਜੈ ਮਾਤਾ ਦੀ। ਅੱਜ ਸਾਰੇ ਮਹਾਮਾਈ ਦੇ ਦਰਸ਼ਨ ਕਰੋ ਜੀ। ਬਹੁਤ ਜ਼ਿਆਦਾ ਕਰਾਊਡ ਹੈਗਾ ਮਹਾਮਾਈ vaishnodevi ਮਾਤਾ ਦੇ, ਬਹੁਤ ਹੀ ਜ਼ਿਆਦਾ। ਅੱਜ ਮੈਂ ਆਪਣੀ ਭੈਣ ਵੱਲੋਂ vlog ਬਣਾਇਆ ਹੁੰਦੇ ਆ। ਆ ਮੇਰੀ ਵੱਡੀ ਭੈਣ। ਜੈ ਮਾਤਾ ਦੀ। ਜੈ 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 ਕਰੋ ਸ਼ੇਰਾਂ ਵਾਲੀ ਦਾ। ਇਹ ਦੇਖੋ ਸੋਹਣੇ ਸੋਹਣੇ ਬੱਚੇ ਨੱਚ ਰਹੇ ਨੇ। ਸਾਡੀ ਦੀਦੀ ਕਿੱਥੇ ਰਹਿ ਗਈ ਹੈ? ਸਾਡੀ ਦੀਦੀ ਆ ਗਈ ਹੈ, ਨੱਚਦੀ ਨੱਚਦੀ ਆ ਗਈ ਹੈ, ਨੱਚਦੀ ਨੱਚਦੀ। ਸ਼ਿਵ ਨੱਚ ਕੇ ਦਿਖਾਏਗਾ। ਇਹ ਖੁੱਲ ਕੇ ਨੱਚਿਆ ਜਾ ਰਿਹਾ ਉਹਨਾਂ ਵੱਲੋਂ, ਪੂਰਾ ਇੰਜੋਏ ਕੀਤਾ ਜਾ ਰਿਹਾ ਮਹਾਮਾਈ ਦੇ ਦਰਸ਼ਨ ਕਰਨ ਜਾ ਰਹੇ। ਨੱਚ ਕੇ ਨੱਚ ਕੇ ਨੱਚ ਕੇ। ਆ ਤੁਸੀਂ ਦੇਖਿਆ ਸਾਡਾ ਭੰਗੜਾ, ਹੁਣ ਆਏਗਾ ਹੋਰ ਅੱਗੇ ਆ ਕੇ ਮਜ਼ਾ। ਪੂਰਾ ਇੰਜੋਏ ਕੀਤਾ ਜਾ ਰਿਹਾ। ਮਹਾਮਾਈ ਦਾ ਦਰਬਾਰ ਜਾਣ ਦਾ ਨਜ਼ਾਰਾ ਹੀ ਵੱਖਰਾ ਏ। ਉੱਤੋਂ ਮੌਸਮ ਹੈਗਾ ਏ ਐਂਡ, ਮਹਾਮਾਈ ਨੇ ਕਰਾਤੀ ਬੱਲੇ ਬੱਲੇ। ਭੈਣ ਸਾਡੀ ਥੱਕ ਗਈ ਹੈ, ਹੁਣ ਪਾਣੀ ਪੀ ਰਹੀ ਹੈ। ਆਹ ਦੇਖੋ, ਪਾਣੀ ਪੀਤਾ ਜਾ ਰਿਹਾ ਹੈ ਤੇ ਬਹੁਤ ਜ਼ਿਆਦਾ ਥੱਕ ਗਈ ਹੈ, ਥੱਕ ਹੀ ਗਈ ਹੈ ਬਹਿ।
ਮੈਂ ਘੱਟੋ ਘੱਟ ਵੀ 5 ਕਿਲੋ ਭਾਰ ਘਟਾ ਕੇ ਜਾਊਂਗੀ।
ਇਹਨੂੰ ਉਮੀਦ ਹੈ ਕਿ ਮਹਾਮਾਈ ਦੀ ਯਾਤਰਾ ਕਰਕੇ ਤਾਂ 5 ਕਿਲੋ ਭਾਰ ਘਟ ਜਾਏਗਾ। ਇਹਨੂੰ ਤੁਸੀਂ ਸਾਰਿਆਂ ਨੂੰ ਦੱਸਣਾ 5 ਕਿਲੋ ਭਾਰ ਘਟੇਗਾ ਕਿ ਨਹੀਂ ਘਟੇਗਾ। ਆ ਪਿੱਛੇ ਦਰਸ਼ਨ ਕਰੋ, ਇਹ ਸ਼ੰਕਰ ਭੋਲੇਨਾਥ ਦਾ ਮੰਦਿਰ ਹੈ। ਪਸੀਨੇ ਨਾਲ ਗਿੱਲਾ। ਹੁਣ ਮੈਨੂੰ ਨਹੀਂ ਪਤਾ ਅੱਗੇ ਅੱਗੇ ਮੈਨੂੰ ਕੀ ਮਿਲਿਆ। ਹੁਣ ਅੱਗੇ ਜਾ ਕੇ ਮੈਂ ਖਾਣੀ ਆ ਮੂਲੀ ਤੇ ਖੀਰੇ, ਜਿੰਨਾ ਆਏਗੀ ਮੇਰੇ ਚ ਐਨਰਜੀ। ਸਾਡਾ।
ਸਿੱਧੂ ਗਿਆ ਥੱਕ, ਆਹ ਦੇਖੋ ਪਿੱਛੇ ਪਿੱਛੇ ਦੇਖ ਰਿਹਾ। ਸ਼ੁਰੂ ਇੱਧਰ ਦੇਖੋ, ਇਹ ਥੱਕ ਗਿਆ ਵਾ, ਇਹ ਬਹਿ ਗਿਆ ਗੱਡੀ 'ਚ। ਸਾਡੀ ਦੀਦੀ ਆਪਣੀ ਬਹੁਤ ਥੱਕ ਗਈ ਹੈ। ਨਿੰਬੂ ਪਾਣੀ ਦੀ ਉਡੀਕ ਕਰ ਰਹੀ ਹੈ, ਨਿੰਬੂ ਪਾਣੀ ਮਿਲ ਨਹੀਂ ਰਿਹਾ। ਮੈਂ ਉਹਨੂੰ ਕਹਿ ਰਿਹਾ ਸਿੰਪਲ ਪਾਣੀ ਪੀ ਲੈ, ਨਹੀਂ ਪੀ ਰਹੀ। ਸਾਡੇ ਹੈਪੀ ਭਾਜੀ ਆਈਸਕ੍ਰੀਮ ਵਾਲੀ ਲਾਈਨ 'ਚ ਲੱਗੇ ਨੇ। ਆਈਸਕ੍ਰੀਮ ਲੈਣੀ ਬਹੁਤ ਔਖੀ ਹੈ, ਹਜੇ ਕਿ ਪੈਸੇ ਦੀ ਮਿਲਣੀ ਹੈ, ਫਿਰ ਵੀ ਲੈਣ ਲੱਗੀ ਹੈ ਇੱਥੇ। ਬਹੁਤ ਨਜ਼ਾਰੇ ਲੈ ਰਹੇ ਹੋ। ਦੇਖੋ, 500 ਵਾਲਾ ਨੋਟ ਕੱਢਿਆ ਹੈ, ਦਿੱਤਾ ਹੈ ਦੁਕਾਨਦਾਰ ਨੂੰ। 500 ਦੀ ਪਰਚੀਆਂ ਕੋ ਹੈ ਨਹੀਂ। ਸਵੇਰੇ ਦਾ ਟਾਈਮ ਹੈ ਤੇ ਦੇਖੋ ਲੋਕੀ ਘੋੜਿਆਂ 'ਤੇ ਜਾ ਰਹੇ ਨੇ, ਇੰਜੋਏ ਕਰਦੇ ਕਰਦੇ ਜਾ ਰਹੇ ਨੇ। ਇਹਨਾਂ ਨੂੰ ਬੰਦਾ ਪੁੱਛਣ ਵਾਲਾ ਹੋਏ, ਮਹਾਮਾਈ ਦੇ ਦਰਸ਼ਨ ਕਰਨ ਜਾ ਰਹੇ ਹੋ, ਪੈਦਲ ਜਾਓ। ਚਲੋ ਕੋਈ ਨਹੀਂ, ਯਾਤਰਾ ਮਹਾਮਾਈ ਸਾਰੇ ਯਾਤਰਾ ਸੰਪੂਰਨ ਕਰੇ, ਸਾਡੀ ਦੀਦੀ ਦੀ ਵੀ ਯਾਤਰਾ ਸੰਪੂਰਨ ਕਰੇ। ਇਹ
ਮੈਨੂੰ ਹੁਣ ਲੱਸੀ ਦੀ ਲੋੜ ਹੈ।
ਇਹਨਾਂ ਨੂੰ ਲੱਸੀ ਦੀ ਲੋੜ ਹੈ। ਉਹ ਮੈਂ ਇਹਨਾਂ ਨੂੰ ਕਹਿ ਰਿਹਾ, ਇਹ punjab ਦਾ ਹੈ ਨਹੀਂ ਜਿੱਥੇ ਚਾਟੀ ਦੀ ਲੱਸੀ ਮਿਲੇਗੀ। ਮਿਲ ਗਿਆ ਨਿੰਬੂ ਪਾਣੀ, ਇਹ ਪੀ ਰਹੀ ਹੈ, ਬੜੀ ਖੁਸ਼ ਹੋ ਗਈ, ਨਿੰਬੂ ਪਾਣੀ ਪੀ ਰਹੀ ਹੈ। ਦੇਖੋ ਕਿੱਡੇ ਪਿਆਰ ਨਾਲ ਨਿੰਬੂ ਪਾਣੀ ਪੀਤਾ ਜਾ ਰਿਹਾ ਹੈ, ਥੱਕ ਥੱਕ ਕੇ ਨਿੰਬੂ ਪਾਣੀ ਪੀਤਾ ਜਾ ਰਿਹਾ। ਸਾਡੇ ਹੈਪੀ ਭਾਈ, ਇਹਨਾਂ ਨੇ ਮੈਨੂੰ ਦਿੱਤਾ ਹੈ ਨਿੰਬੂ ਪਾਣੀ, ਇਹ ਹੈਗਾ ਵੇਰਕਾ ਦਾ। ਤਾਂ ਤੁਸੀਂ ਵੀ ਟਰਾਈ ਕਰਿਓ, ਜਦੋਂ ਮਹਾਮਾਈ ਦੇ ਦਰਬਾਰ ਆਓ, ਜ਼ਰੂਰ ਪੀਓ। ਸਾਡੇ ਹੈਪੀ ਭਾਈ ਗਏ ਨੇ ਥੱਕ, ਕਰ ਰਹੇ ਘਰ ਫੋਨ, ਉਹਨਾਂ ਨੂੰ ਦੱਸ ਰਹੇ ਆ ਕਿ ਹਾਂ ਆਪਾਂ ਕਿਹੜੀ ਸਿਚੁਏਸ਼ਨ 'ਚ ਪੁੱਜੇ ਆ, ਅੱਧ ਕੁਵਾਰੀ ਦੇ ਕੋਲ। ਇਹ ਆਵਾਜ਼ਾਂ ਮਾਰ ਰਿਹਾ ਆਪਣੀ ਮੰਮੀ ਨੂੰ, ਮੰਮੀ ਇਹਨਾਂ ਦੇ ਬੈਠੇ ਨੇ ਇੱਥੇ, ਥੱਕੇ ਟੁੱਟੇ ਬੈਠੇ ਨੇ, ਇਹਨਾਂ ਨੂੰ ਕੀ ਕਿਹਾ ਜਾਵੇ। ਹੁਣ ਅੱਧ ਕੁਵਾਰੀ ਆ ਗਿਆ ਹੈ, ਪੂਰੇ ਇੰਜੋਏ ਕਰਕੇ ਆਏ ਨੇ। ਥੱਲੇ ਢੋਲ ਵੱਜ ਰਿਹਾ, ਨੱਚਦੇ ਨੱਚਦੇ ਆਇਆ, ਦੌੜਦਾ ਜਾ ਰਿਹਾ ਹੈ। ਇਹ ਕਿਸੇ ਨੂੰ ਲੱਭ ਰਿਹਾ ਮੈਨੂੰ ਲੱਗਦਾ। ਇਹ ਦੇਖੋ ਘੋੜੇ ਵਾਲੇ ਬੰਦੇ, ਇਹ ਦੇਖੋ ਮਾਤਾ ਮਹਾਮਾਈ ਸਭ ਦੀਆਂ ਦੁਆਵਾਂ ਪੂਰੀਆਂ ਕਰੇ। ਆਹ ਦੇਖੋ, ਇਹ ਬਾਸੀਆਂ ਮਾਰ ਰਿਹਾ ਹੈ, ਇਹਨੂੰ ਆਈ ਵੀ ਹੈ ਨੀਂਦ। ਇਹ ਆ ਮੈਂ, ਠੀਕ ਹੈ ਜੀ, ਜਿਹੜਾ ਇੰਨੀ ਦੇਰ ਦਾ ਬੋਲ ਰਿਹਾ ਵਾ, ਇਹ ਮੈਂ ਵਾਂ। ਭਾਈ ਆਇਆ ਚੈਕਿੰਗ ਕਰਾ ਕੇ ਬਾਹਰ, ਠੀਕ ਹੈ ਜੀ। ਹੁਣ ਸਾਡੀ ਤਾਂ ਇੰਨੀ ਦੇਰ ਰਹਿ ਗਈ ਹੈ ਪਿੱਛੇ, ਚੈਕਿੰਗ ਕਰਾਉਣ ਦੀ ਹੈ। ਇਹ ਹੁਣੇ ਬਾਹਰ ਆਏਗੀ, ਕਦੋਂ ਆਏਗੀ ਇਹ ਹਜੇ ਤੱਕ ਲੱਭੀ ਨਹੀਂ ਹੈਗੀ। ਇਹ ਕਦੋਂ ਆਏਗੀ ਚੈਕਿੰਗ ਕਰਾਉਣ? ਇਹ ਆਈ ਹੈ ਸਾਡੀ ਰਜਨੀ ਦੀਦੀ, ਇਹ ਥੱਕੀ ਟੁੱਟੀ ਆਈ ਹੈ ਮਹਾਮਾਈ ਦੇ ਦਰਸ਼ਨ ਕਰਨ। ਦੇਖੋ ਕਿੱਦਾਂ ਚੱਲ ਰਹੀ ਹੈ। ਇਹ ਚੈਕਿੰਗ ਕਰਾ ਕੇ ਆਏ ਨੇ, ਮਹਾਮਾਈ ਦਰਬਾਰ ਅੱਧ ਕੁਵਾਰੀ ਪੁੱਜ ਗਏ ਨੇ। ਬਹੁਤ ਸਲੋਲੀ ਸਲੋਲੀ ਜੇ ਤੁਰਿਆ ਜਾ ਰਿਹਾ ਇਹਨਾਂ ਕੋ। ਲੋ ਜੀ, ਦੀਦੀ ਹੋਣੇ ਪੁੱਜ ਗਏ ਨੇ, ਦੀਦੀ ਹੋਣੇ ਪੁੱਜ ਗਏ ਨੇ ਅੱਧ ਕੁਵਾਰੀ। ਤੇ ਹੁਣ ਉਹਨਾਂ ਦੀ ਸਪੀਚ ਸੁਣੋ ਤੁਸੀਂ।
ਹਾਂਜੀ ਵੀ ਭਗਤੋ, ਹੁਣ ਅਸੀਂ ਅਰਧ ਕੁਵਾਰੀ ਪਹੁੰਚਣ ਜਾ ਰਹੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਅਰਧ ਕੁਵਾਰੀ ਆਪਣੀ ਹਾਜ਼ਰੀ ਲਗਾਣੀ ਜੇ, ਉਹ ਕਮੈਂਟ ਤੇ ਜੈ ਮਾਤਾ ਦੀ ਬੋਲੋ।
ਇਹ ਹੈ ਅੱਧ ਕੁਵਾਰੀ ਮਹਾਮਾਈ ਦਾ ਦਰਬਾਰ, ਕਰੋ ਦਰਸ਼ਨ ਸਾਰੇ ਜਣੇ। ਇਹ ਹੈ ਅੱਧ ਕੁਵਾਰੀ ਮਹਾਮਾਈ।
ਸੌਰੀ ਭਗਤ ਜਨੋ, ਮੈਂ ਤੁਹਾਨੂੰ ਕਿਹਾ ਸੀ ਅਰਧ ਕੁਵਾਰੀ ਦਰਸ਼ਨ ਕਰਾਉਂਗੀ, ਬਟ ਇੱਥੇ ਬਹੁਤ ਜ਼ਿਆਦਾ ਭੀੜ ਹੈ, ਇਸ ਕਰਕੇ ਅਸੀਂ ਇੱਥੋਂ ਅੱਗੇ ਵੱਧਦੇ ਹੋਏ ਆਪਾਂ ਮਾਤਾ vaishnodevi ਦੇ ਭਵਨ ਵੱਲ ਜਾ ਰਹੇ ਹਾਂ। ਤੇ ਵਾਪਸੀ ਵੇਲੇ ਜੇ ਮਾਤਾ ਰਾਣੀ ਦੀ ਇੱਛਾ ਹੋਈ ਤਾਂ ਅਸੀਂ ਅਰਧ ਕੁਵਾਰੀ ਦੇ ਦਰਸ਼ਨ ਜ਼ਰੂਰ ਕਰਾਂਗੇ ਤੇ ਤੁਹਾਨੂੰ ਵੀ ਨਾਲ ਕਰਵਾਵਾਂਗੇ। ਬੋਲੋ ਜੈ ਮਾਤਾ ਦੀ।
ਕਿੱਦਾਂ ਦੀ ਭਗਤ ਜੀ ਨੂੰ ਆਪਾਂ ਗਏ ਹਾਂ ਥੱਕ, ਆਪਾਂ ਬੰਨ੍ਹ ਲਿਆ ਸਿਰ ਤੇ ਪੱਟਾ। ਇਹ ਆਏ ਨੇ ਆਪਣੇ ਹੈਪੀ ਭਾਈ, ਇਹ ਵੀ ਥੱਕ ਗਏ ਨੇ ਹੁਣ। ਮਹਾਮਾਈ ਦਾ ਦਰਬਾਰ ਹੈਗਾ 2.5 ਕਿਲੋਮੀਟਰ। ਤੇ ਦੀਦੀ ਸਾਡੀ ਜਿੰਨਾ ਆਪਾਂ ਆਏ ਆ, ਦੀਦੀ ਬਿਲਕੁਲ ਸਲੋਲੀ ਸਲੋਲੀ ਚੱਲ ਰਹੀ ਹੈ। ਇਹ ਕਹਿੰਦੇ ਆ ਆਪਾਂ 2 ਵਜੇ ਤੱਕ ਭਵਨ ਪੁੱਜਣਾ ਵਾ ਤੇ ਮਹਾਮਾਈ ਦੇ ਦਰਸ਼ਨ ਕਰਨੇ ਨੇ। ਇੱਕ ਤਾਂ ਗੱਡੀਆਂ ਨੇ ਬਹੁਤ ਹੋਰਨ ਮਾਰ ਮਾਰ ਤੰਗ ਕੀਤਾ ਵਾ, ਇਹਨਾਂ ਦੀ ਕੰਪਲੇਂਟ ਕਰਨੀ ਹੈ ਮੈਂ ਸ਼ਰਾਈਨ ਬੋਰਡ ਵਾਲਿਆਂ ਨੂੰ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਹੋਰ ਵੀ ਗਾਇਸ ਭਗਤੋ, ਮਾਤਾ ਰਾਣੀ ਦੇ ਦਰਬਾਰ ਦੇ ਬਹੁਤ ਸੋਹਣੇ ਦਰਸ਼ਨ ਹੋ ਚੁੱਕੇ ਨੇ ਤੇ ਹੁਣ ਅਸੀਂ ਜਾ ਰਹੇ ਹਾਂ ਭੈਰੋ ਬਾਬਾ ਦੇ ਦਰਬਾਰ 'ਚ। ਤੇ ਬੋਲੋ ਜੈ ਭੈਰੋ ਬਾਬਾ ਜੀ ਦੀ। ਤੇ ਭੈਰੋ ਬਾਬਾ ਜੀ ਦੇ ਵੀ ਦਰਸ਼ਨ ਕਰਨ ਤੋਂ ਬਾਅਦ ਇੱਥੇ ਅਸੀਂ ਵੀਡੀਓ ਬਣਾਉਂਦੇ। ਮਾਤਾ ਰਾਣੀ ਦੀ ਅਸੀਮ ਕਿਰਪਾ ਨਾਲ ਸਾਡੀ ਯਾਤਰਾ ਸਫਲ ਹੋਈ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਤੇ ਗਾਇਜ਼, ਇਹਨਾਂ ਵੀਡੀਓ ਦੇਖਣ ਤੋਂ ਬਾਅਦ ਮੈਂ ਆਪ ਸੋਚਾਂ 'ਚ ਪਈ ਹਾਂ ਕਿ ਇਹਨੇ ਕੀ ਸੋਚ ਕੇ ਕਿਹਾ ਸੀ ਕਿ ਅੱਜ ਦਾ vlog ਮੈਂ ਬਣਾਉਂਗਾ। ਮੈਨੂੰ ਤਾਂ ਚੜ੍ਹ ਰਹੇ ਨੇ ਬਹੁਤ ਜ਼ਿਆਦਾ ਵੱਟ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਝੱਲਣ ਦੇ ਲਈ।